ਆਹ ਵੇਖੋ।
ਪੂਰੀ ਦੀ ਪੂਰੀ ਆ ਵੀਡੀਓ। ਆਹ ਕੀ ਬਣਦਾ?
ਆਹ ਵੇਖੋ ਜੀ। ਮਤਲਬ ਆਹ ਤੁਸੀਂ ਵੇਖੋ ਚੀਜ਼। ਅੱਛਾ, ਰਿਕਾਰਡਿੰਗ ਕਰ ਲੈ।
ਹਾਂ, ਠੀਕ ਹੈ।
ਆਹ ਵੇਖੋ ਤੁਸੀਂ, ਆਹ ਬੱਚੀ ਦੀ ਉਮਰ ਕੀ ਹੋਊਗੀ? 2, 2.5, 3 ਸਾਲ। ਤੇ ਤੁਸੀਂ ਆਸ ਕਰਦੇ ਵੀ ਇਹ ਭਾਗ ਕੌਰ ਬਣਨਗੀਆਂ? ਜਾਂ ਜਿਹੜੇ ਬੱਚੇ ਆ ਇਹਨਾਂ ਦੀ ਉਮਰ ਦੇ, ਉਹ ਆਸ ਕਰਦੇ ਜੇ ਵੀ ਉਹ ਉਹਨਾਂ ਯੋਧੇ ਦੀਆਂ ਗੱਲਾਂ ਕਰਨਗੀਆਂ? ਜਿਹੜੀਆਂ ਸਕੂਲ ਦੇ ਵਿੱਚ ਜਿਹੜੀਆਂ ਪੜ੍ਹਨ ਆਈਆਂ, ਉਹਨਾਂ ਨੂੰ ਬਹਾਇਆ ਸਾਹਮਣੇ, ਉਹ ਗਾਇਕ ਨੂੰ ਮਾਈਕ ਫੜਾਇਆ ਤੇ ਉਹ ਟੱਪਾ ਬੋਲਣ ਡਿਆ ਗਾਣੇ ਦਾ। ਨਵਾਂ ਕੋਈ ਮੈਨੂੰ ਤਾਂ ਸੁਣਦੇ ਨਹੀਂ ਗਾਣਾ ਕੋਈ ਆਇਆ, ਉੱਡਦੀ ਕੁਛ ਤਾਂ ਕਰ ਹੈ। ਹਾਂ, ਚਲੋ ਠੀਕ ਆ, ਪਤਾ ਹੋਣਾ ਤੁਹਾਨੂੰ। ਕੱਢ ਕੇ ਫਲਾਈ ਆਵਾਂ। ਨਿੱਕੇ ਨਿੱਕੇ ਬੱਚੀਆਂ ਤੇ ਉਹ ਬੋਲਣ ਡਿਆ ਤੇ ਉਹ ਪਿੱਛੇ ਬੋਲਣ ਡਈ ਆ। ਦੱਸੋ ਤੁਸੀਂ, ਹੁਣ ਤੁਸੀਂ ਕਿੱਥੋਂ ਆਸ ਕਰੋਗੇ ਵੀ ਉਹ ਧੀਆਂ ਜਿਹੜੀਆਂ ਤੁਹਾਡੀਆਂ ਗਾਂਹ ਹੋ ਕੇ ਉਹ ਹੀਰ ਰਾਂਝਾ ਨਹੀਂ ਬਣਨਗੀਆਂ? ਉਹਨਾਂ ਨੂੰ ਹੁਣੇ ਤੁਸੀਂ ਸਿਖਾ ਦਿੱਤਾ ਵੀ ਪੁੱਤ ਆਹ ਗਾਣੇ ਆ, ਇਹਨਾਂ ਦੇ ਮਤਲਬ ਆਹ ਵਾ, ਉਹ ਕੁੜੀ ਕਿੱਦਾਂ ਜਿਹੜਾ ਵਾ ਕਿੱਦਾਂ ਘਰੋਂ ਕੰਧ ਟੱਪ ਕੇ ਜਾਣਾ, ਕਿੱਦਾਂ ਤੁਸੀਂ ਉਹਨੂੰ ਆਪਣੇ ਉਹਨੂੰ ਮਿਲਣਾ ਜਾ ਕੇ ਆਸ਼ਕ ਨੂੰ। ਇਹ ਹੁਣੇ ਸਿਖਾਇਆ ਜਾ ਰਿਹਾ ਬੱਚਿਆਂ ਧੀਆਂ ਨੂੰ। ਇਸ ਕਰਕੇ ਆ ਵੀ ਤੁਹਾਡੇ ਘਰਾਂ ਦੇ ਵਿੱਚ ਗੁਰਮਤਿ ਨਹੀਂ ਹੈਗੀ। ਸਕੂਲਾਂ 'ਚ ਤੁਸੀਂ ਕਿੱਥੋਂ ਆਸ ਕਰਦੇ ਜੇ? ਸਕੂਲਾਂ 'ਚੋਂ, ਕਾਲਜਾਂ 'ਚੋਂ ਆਸ ਥੋੜ੍ਹੀ ਤੁਹਾਨੂੰ ਹੋਣੀ ਆ।